ਰੋਜ਼ ਦੇ ਕੰਮਕਾਰ ਦੇ ਰੁਝੇਵਿਆਂ ਦੀ ਤਰ੍ਹਾਂ ਇੱਕ ਦਿਨ ਮੈਂ ਫਰੀਦਕੋਟ ਤੋਂ ਵਾਪਸ ਜੀਰੇ ਨੂੰ ਆ ਰਹੀ ਸੀ ਅਤੇ ਬੱਸ ਦਾ ਸਫ਼ਰ ਸੀ। ਇਹ ਗੱਲ ਤੁਹਾਡੇ ਨਾਲ ਸਾਂਝੀ ਮੈਂ ਇਸ ਕਰਕੇ ਕਰਨ ਲੱਗੀ ਹਾਂ ਕਿਉਂਕਿ ਬਹੁਤੇ ਘਰਾਂ ਦੀ, ਬਹੁਤੇ ਪਰਿਵਾਰਾਂ ਦੀ ਇਹ ਕਹਾਣੀ ਬਣਦੀ ਜਾ ਰਹੀ ਹੈ। ਬਹੁਤੇ ਪਤੀ ਪਤਨੀ ਦੇ ਵਿੱਚ ਦਰਾਰਾਂ ਇਸ ਕਰਕੇ ਪੈ ਰਹੀਆਂ ਨੇ। ਬੱਸ ਦੇ ਵਿੱਚ ਸਾਰੀਆਂ ਸੀਟਾਂ ਰੁਕੀਆਂ ਹੋਈਆਂ ਸੀਗੀਆਂ। ਅੱਗੇ ਜਾ ਕੇ ਮੈਨੂੰ ਇੱਕ ਸੀਟ ਮਿਲੀ ਜਿਹਦੇ ਉੱਤੇ ਇੱਕ ਜੋੜਾ ਬੈਠਾ ਹੋਇਆ ਸੀ ਅਤੇ ਨਾਲ ਇੱਕ ਛੋਟਾ ਜਿਹਾ ਉਹਨਾਂ ਦੇ ਬੱਚਾ ਬੈਠਾ ਹੋਇਆ ਸੀ। ਚਲੋ ਜਿਵੇਂ ਤਿਵੇਂ ਕਰਕੇ ਉਹਨਾਂ ਨੇ ਅੱਗੇ ਨੂੰ ਹੋਏ ਤਾਂ ਮੈਨੂੰ ਸੀਟ ਥੋੜ੍ਹੀ ਛੱਡਤੀ, ਮੈਂ ਸੀਟ 'ਤੇ ਬਹਿ ਗਈ। ਜਦੋਂ ਅਸੀਂ ਮੁੱਦਕੀ ਪਹੁੰਚੇ ਤਾਂ ਅਗਲੀਆਂ ਸੀਟਾਂ ਜਿਹੜੀਆਂ ਉਹ ਖਾਲੀ ਹੋ ਗਈਆਂ ਸੀਗੀਆਂ ਅਤੇ ਉਹਦੀ ਵਾਈਫ ਨੇ ਸ਼ਾਇਦ ਪਾਣੀ ਪੀਣਾ ਸੀਗਾ। ਸ਼ਾਇਦ ਉਹਨੂੰ ਕਾਫੀ ਲੰਮੇ ਸਮੇਂ ਤੋਂ ਪਿਆਸ ਲੱਗੀ ਹੋਈ ਸੀ ਅਤੇ ਉਹ ਵੇਟ ਕਰ ਰਹੀ ਸੀ ਕਿ ਬੱਸ ਰੁਕੇ ਤਾਂ ਮੈਂ ਪਾਣੀ ਪੀਵਾਂ। ਕੁਦਰਤ ਮਹਾਰਾਜ ਦੀ ਫਰੰਟ ਵਾਲੀ ਸੀਟ ਆ ਜਿਹੜੀ ਉਹ ਖਾਲੀ ਪਈ ਸੀ, ਜਿੱਥੇ ਵਾਟਰ ਕੂਲਰ ਪਿਆ ਹੋਇਆ ਸੀ। ਉਹ ਲੇਡੀਜ਼ ਉੱਥੇ ਜਾ ਕੇ ਬੈਠ ਗਈ। ਜਦੋਂ ਉੱਥੇ ਜਾ ਕੇ ਬਹਿ ਗਈ ਅਤੇ ਨਾਲ ਹੀ ਉਹਦੇ ਮੈਂ ਵੀ ਉਸ ਸੀਟ ਦੇ ਉੱਤੇ ਬਹਿ ਗਈ, ਕਿਉਂਕਿ ਉਹ ਤਿੰਨਾਂ ਜਾਣਿਆਂ ਵਾਲੀ ਸੀਟ ਸੀ। ਉਹਦਾ ਜਿਹੜਾ ਹਸਬੈਂਡ ਸੀ ਉਹ ਉਸੇ ਸੀਟ ਦੇ ਉੱਤੇ ਬੈਠਾ ਹੋਇਆ ਸੀ। ਜਿਉਂ ਹੀ ਉਹਦੀ ਪਤਨੀ ਨੇ ਸੀਟ ਬਦਲੀ ਤਾਂ ਉਹਨੇ ਨਾਲ ਦੀ ਨਾਲ ਆਪਣਾ ਮੋਬਾਈਲ ਕੱਢਿਆ ਅਤੇ ਮੋਬਾਈਲ ਦੇ ਉੱਤੇ ਉਹ ਚੈਟ ਕਰਨੀ ਸ਼ੁਰੂ ਕਰਤੀ। ਚੈਟ ਕਿਵੇਂ ਕਰ ਰਿਹਾ ਸੀ? ਇੱਕ ਚੋਰਾਂ ਵਾਲੇ ਅੰਦਾਜ਼ ਦੇ ਵਿੱਚ। ਕਦੇ ਉਹ ਆਪਣੀ ਪਤਨੀ ਵੱਲ ਵੇਖਦਾ ਅਤੇ ਕਦੇ ਦਬਾ ਦਬ ਮੈਸੇਜ ਕਰਦਾ। ਜਦੋਂ ਰਿਪਲਾਈ ਆਉਂਦਾ ਦਬਾ ਦਬ ਸੀਨ ਕਰਦਾ ਅਤੇ ਫਿਰ ਆਪਣੀ ਪਤਨੀ ਵੱਲ ਵੇਖਦਾ। ਜਦੋਂ ਉਹਦੀ ਪਤਨੀ ਉਹਦੇ ਵੱਲ ਵੇਖਣ ਲੱਗ ਜਾਂਦੀ ਤਾਂ ਉਹ ਜਿਹੜਾ ਫੋਨ ਆ ਉਹਨੂੰ ਚੱਕ ਕੇ ਆਪਣੀ ਬੁੱਕਲ ਦੇ ਵਿੱਚ ਰੱਖ ਲੈਂਦਾ। ਫਿਰ ਉਹ ਇੰਤਜ਼ਾਰ ਕਰਦਾ ਕਿ ਪਤਨੀ ਦੀਆਂ ਨਿਗਾਹਾਂ ਮੇਰੇ ਤੋਂ ਕਿਹੜੇ ਟਾਈਮ ਹਟਣ ਅਤੇ ਕਿਹੜੇ ਟਾਈਮ ਮੈਂ ਦੁਬਾਰਾ ਇਹ ਫੋਨ ਚੱਕਾਂ। ਸੋ ਇਹ ਜਿਹੜਾ ਸਿਲਸਿਲਾ ਇਹ ਮੁੱਦਕੀ ਤੋਂ ਲੈ ਕੇ ਅਤੇ ਜੀਰੇ ਤੱਕ ਜਿਉਂ ਦਾ ਜਿਉਂ ਚੱਲਦਾ ਆ ਰਿਹਾ ਸੀਗਾ। ਚੈਟ ਕਰਕੇ ਨਾਲ ਦੀ ਨਾਲ ਡਿਲੀਟ ਹੋ ਰਹੀ ਸੀ। ਇਹ ਸਾਰਾ ਕੁਛ ਦੇਖ ਰਹੀ ਸੀ ਮੈਂ ਅਤੇ ਸੋਚ ਰਹੀ ਸੀ ਕਿ ਮੋਬਾਈਲ ਕਾਹਦੇ ਲਈ ਬਣਿਆ? ਇਹ ਰਿਸ਼ਤਿਆਂ ਨੂੰ ਬਚਾਉਣ ਲਈ ਬਣਿਆ ਜਾਂ ਰਿਸ਼ਤਿਆਂ ਨੂੰ ਗਵਾਉਣ ਲਈ ਬਣਿਆ? ਇੱਕ ਪਾਸੇ ਉਹ ਪਤਨੀ ਬੈਠੀ ਹੋਈ ਜਿਹਨੂੰ ਗਰਮੀ ਜ਼ਿਆਦਾ ਹੋਣ ਕਾਰਨ ਕਦੇ-ਕਦੇ ਨੀਂਦ ਦਾ ਝੂਟਾ ਵੀ ਆ ਰਿਹਾ ਸੀ, ਕਦੇ-ਕਦੇ ਉਹ ਆਪਣੇ ਬੱਚੇ ਵੱਲ ਨੂੰ ਉਲਰ ਕੇ ਸੌਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਸ਼ਾਇਦ ਕਿਤੇ ਨਾ ਕਿਤੇ ਉਹਦੀ ਪਤਨੀ ਦੇ ਮਨ 'ਚ ਵੀ ਉਹਦੇ ਪ੍ਰਤੀ ਕੋਈ ਸ਼ੱਕ ਸੀਗਾ, ਜਿਹੜੀ ਉਹਦੀ ਪਤਨੀ ਵਾਰ-ਵਾਰ ਨੀਂਦ ਆਉਣ 'ਤੇ ਵੀ ਉੱਠ ਕੇ ਆਪਣੇ ਪਤੀ ਨੂੰ ਆਪਣੀਆਂ ਅੱਖਾਂ ਰਾਹੀਂ ਨਿਹਾਰ ਰਹੀ ਸੀ।
ਮਨ ਦੇ ਵਿੱਚ ਬੜੇ ਵਿਚਾਰ ਆਏ। ਇੱਕ ਦਿਲ ਕਰੇ ਕਿ ਇਹਨਾਂ ਨੂੰ ਪੁੱਛ ਲਵਾਂ, ਇੱਕ ਦਿਲ ਕਰੇ ਕਿ ਅਗਲਾ ਕਹੂਗਾ ਤੂੰ ਕੀ ਲੈਣਾ, ਸਾਡੀ ਨਿੱਜੀ ਜ਼ਿੰਦਗੀ ਆ। ਸੋ ਇਹ ਚੀਜ਼ ਦੇਖਦਿਆਂ ਦੇਖਦਿਆਂ ਮੈਂ ਆਣ ਕੇ ਜੀਰਾ ਬੱਸ ਸਟਾਪ 'ਤੇ ਉਤਰ ਪਈ। ਉਹਨਾਂ ਨੇ ਪਤਾ ਨਹੀਂ ਰੱਬ ਜਾਣੇ ਕਿੱਥੇ ਜਾਣਾ ਸੀ, ਪਰ ਉਹ ਜੋੜੇ ਨੇ ਅਨੇਕਾਂ ਸਵਾਲ ਮੇਰੇ ਮਨ ਦੇ ਵਿੱਚ ਛੱਡਤੇ। ਕਹਿੰਦੇ ਆ ਨਾ, ਜਦੋਂ ਤੁਸੀਂ ਕੋਈ ਵੀ ਕੰਮ ਆਪਦੀਆਂ ਅੱਖਾਂ ਥਾਣੀ ਦੇਖਦੇ ਹੋ ਤਾਂ ਫਿਰ ਤੁਸੀਂ ਜਦੋਂ ਉਹ ਚੀਜ਼ ਦੇ ਨਾਲ ਮੇਲ ਜੋਲ ਖਾਂਦੀ ਚੀਜ਼ ਨੂੰ ਦੇਖਦੇ ਆ ਤਾਂ ਸੁਭਾਵਿਕ ਤੁਹਾਡਾ ਜਿਹੜਾ ਉਸ ਚੀਜ਼ ਪ੍ਰਤੀ ਸ਼ੱਕ ਕਹਿ ਲਓ, ਉਸ ਚੀਜ਼ ਪ੍ਰਤੀ ਤੁਸੀਂ ਹੋਰ ਜਾਣਨ ਦੀ ਕੋਸ਼ਿਸ਼ ਕਰਨੀ ਚਾਹੁੰਦੇ ਆ ਇਹ ਕਹਿ ਲਓ, ਤਾਂ ਤੁਸੀਂ ਦਿਨ ਪ੍ਰਤੀ ਦਿਨ ਉਹਦੇ ਵੱਲ ਨੂੰ ਮਤਲਬ ਕਿ ਅਟਰੈਕਟ ਹੁੰਦੇ ਜਾਂਦੇ ਹੋ। ਸੋ ਉਸ ਤੋਂ ਬਾਅਦ ਮੈਂ ਸੋਚਿਆ ਕਿ ਸਫ਼ਰ ਬੱਸ ਦਾ ਹੀ ਜ਼ਿਆਦਾ ਹੁੰਦਾ। ਮੈਂ ਬੱਸ ਦੇ ਵਿੱਚ ਇੱਕ ਚੀਜ਼ ਨੂੰ ਵਾਚ ਕਰਦੀ ਰਹੀ ਕਿ ਕੀ ਕੋਈ ਕੀ ਕਰ ਰਿਹਾ, ਕਿਸ ਤਰ੍ਹਾਂ ਕਰ ਰਿਹਾ। ਉਸ ਤੋਂ ਬਾਅਦ ਕੁਛ ਦਿਨਾਂ ਬਾਅਦ ਮੇਰਾ ਸਫ਼ਰ ਸੀ ਅੰਮ੍ਰਿਤਸਰ ਸਾਹਿਬ ਦਾ। ਇੱਕ ਲਵੀ ਜਿਹੀ ਉਮਰ ਦੇ ਜੋੜਾ ਮੇਰੇ ਤੋਂ ਅਗਲੀ ਸੀਟ ਦੇ ਉੱਤੇ ਬੈਠਾ ਸੀ। ਮੁੰਡੇ ਦੀ ਉਮਰ ਵੀ ਮਸਾਂ ਹੋਊਗੀ 17 ਤੋਂ 18 ਸਾਲ, ਕੁੜੀ ਦੀ ਮੈਨੂੰ ਉਹਦੇ ਨਾਲੋਂ ਸਾਲ 2 ਸਾਲ ਵੱਧ ਉਮਰ ਲੱਗਦੀ ਸੀ। ਪਰ ਹੈਰਾਨੀ ਇਸ ਗੱਲ ਦੀ ਸੀ, ਸਫ਼ਰ ਹੋਰ ਵੀ ਸਵਾਰੀਆਂ ਕਰ ਰਹੀਆਂ ਸੀ, ਉਹਨਾਂ ਦਾ ਸਫ਼ਰ ਜਿਹੜਾ ਇੱਕ ਅਲੱਗਾ ਸਫ਼ਰ ਸੀ, ਲੋਕਾਂ ਤੋਂ, ਦੁਨੀਆ ਤੋਂ ਬੇਖਬਰ ਸੀ। ਕਿਉਂਕਿ ਅਕਸਰ ਹੀ ਅਸੀਂ ਸੋਚਦੇ ਹੁੰਦੇ ਹਾਂ ਕਿ ਦੁਨੀਆ ਪਤਾ ਨਹੀਂ ਸਾਡੇ ਬਾਰੇ ਜਾਣਦੀ ਆ ਜਾਂ ਨਹੀਂ ਜਾਣਦੀ, ਅਸੀਂ ਬਹੁਤ ਸਿਆਣੇ ਹਾਂ, ਪਰ ਅਸਲੀਅਤ ਇਹ ਆ, ਓਨਾ ਤੁਸੀਂ ਨਹੀਂ ਆਪਣੇ ਬਾਰੇ ਜਾਣਦੇ ਹੁੰਦੇ ਜਿੰਨਾ ਸਮਾਜ ਤੁਹਾਡੇ ਬਾਰੇ ਜਾਣਦਾ ਹੁੰਦਾ। ਸੋ ਜਦੋਂ ਦੇਖਿਆ ਉਹ ਕਦੇ ਕੁਛ ਕਰਨ, ਕਦੇ ਕੁਛ ਕਰਨ, ਨੇੜੇ ਤੇੜੇ ਦੀਆਂ ਬੈਠੀਆਂ ਸਾਰੀਆਂ ਸਵਾਰੀਆਂ ਵੀ ਉਹਨਾਂ ਵੱਲ ਦੇਖ ਰਹੀਆਂ ਸੀ ਅਤੇ ਕਈ ਸਿਆਣੀਆਂ ਬਜ਼ੁਰਗ ਬੀਬੀਆਂ ਇਹ ਗੱਲ ਵੀ ਕਹਿ ਰਹੀਆਂ ਸੀ ਕਿ ਘੋਰ ਕਲਯੁੱਗ ਆ ਗਿਆ, ਅੱਜ ਕੱਲ੍ਹ ਚੜ੍ਹੀ ਲੱਥੀ ਦੀ ਨਹੀਂ। ਸੋ ਕਿਤੇ ਨਾ ਕਿਤੇ ਉਹ ਕੁੜੀ ਦੀਆਂ ਜਿਹੜੀਆਂ ਗੱਲਾਂ ਸੀ ਉਹ ਇਹ ਗੱਲ ਬਿਆਨ ਕਰ ਰਹੀਆਂ ਸੀ, ਕਿਉਂਕਿ ਨਾਲ ਦੀ ਸੀਟ 'ਤੇ ਬੈਠੇ ਹੋਣ ਕਰਕੇ ਸੁਭਾਵਿਕ ਸੁਣ ਰਹੀਆਂ ਸੀ ਸਾਨੂੰ। ਉਹ ਕਹਿ ਰਹੀ ਸੀ, ਮੈਂ ਇੰਨੇ ਤੋਂ ਇੰਨੇ ਟਾਈਮ ਦੇ ਵਿੱਚ ਆਪਣੇ ਘਰ ਜਾਣਾ, ਕਿਉਂਕਿ ਮੈਂ ਘਰੋਂ ਕਾਲਜ ਦਾ ਬਹਾਨਾ ਲਾ ਕੇ ਆਈ ਹਾਂ। ਉਹ ਕਹਿੰਦਾ, ਤੈਨੂੰ ਮੈਂ ਇੱਕ ਗੱਲ ਕਹੀ ਸੀ, ਤੂੰ ਕਹੀਂ ਕਿ ਮੈਂ ਆਪਣੀ ਸਹੇਲੀ ਦੇ ਨਾਲ ਕਿਤੇ ਜਾ ਰਹੀ ਹਾਂ। ਉਹ ਕਹਿੰਦੀ, ਨਹੀਂ ਨਹੀਂ, ਮੈਂ ਤਾਂ ਕਾਲਜ ਦਾ ਬਹਾਨਾ ਲਾ ਕੇ ਆਈ ਹਾਂ। ਸੋ ਉਹ ਚੀਜ਼ ਦੇਖ ਕੇ ਕਿਤੇ ਨਾ ਕਿਤੇ ਜਾ ਕੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਧੀਆਂ, ਉਹ ਮਾਪੇ ਜ਼ਰੂਰ ਚਿੰਤਾ ਦੇ ਵਿੱਚ ਚਲੇ ਜਾਂਦੇ ਆ। ਚਿੰਤਾ ਹੋਵੇ ਵੀ ਕਿਵੇਂ ਨਾ। ਸੋ ਇੱਥੇ ਮੈਂ ਇੱਕ ਬੇਨਤੀ ਕਰਨੀ ਚਾਹੁੰਦੀ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੀਆਂ ਬੱਚੀਆਂ ਪੜ੍ਹਦੀਆਂ ਜਾਂ ਬੱਚੇ ਪੜ੍ਹਦੇ ਆ, ਇੰਨਾ ਕੁ ਧਿਆਨ ਰੱਖੋ ਆਪਣੇ ਆਪਣੇ ਬੱਚੇ ਬੱਚੀਆਂ ਦੇ ਉੱਤੇ। ਅਤੇ ਪਤੀ ਪਤਨੀ ਲਈ ਮੈਂ ਇਹ ਗੱਲ ਕਹਿਣੀ ਚਾਹੁੰਦੀ ਹਾਂ, ਇਹ ਦੋ ਸਫ਼ਰਾਂ ਦੇ ਵਿੱਚ ਮੈਂ ਨਿਚੋੜ ਕੱਢਿਆ ਕਿ ਜਿਹੜਾ ਪਤੀ ਅਤੇ ਪਤਨੀ ਦਾ ਰਿਸ਼ਤਾ ਉਹ ਬਹੁਤ ਵਿਸ਼ਵਾਸ ਦਾ ਪਾਤਰ ਆ। ਮਾਪਿਆਂ ਅਤੇ ਔਲਾਦ ਦਾ ਰਿਸ਼ਤਾ ਇਹ ਉਸ ਤੋਂ ਵੀ ਵੱਡੇ ਵਿਸ਼ਵਾਸ ਦਾ ਪਾਤਰ ਆ। ਪਰ ਜੇ ਦੋਨਾਂ ਦੇ ਵਿੱਚ ਵਿਸ਼ਵਾਸਘਾਤ ਹੋਣ ਲੱਗ ਜੇ ਤਾਂ ਉਹ ਰਿਸ਼ਤੇ ਬਹੁਤੀ ਦੇਰ ਟਿਕਦੇ ਨਹੀਂ, ਉਹ ਅਕਸਰ ਹੀ ਰਿਸ਼ਤੇ ਆ ਜਿਹੜੇ ਉਹ ਟੁੱਟ ਜਾਇਆ ਕਰਦੇ ਆ, ਉਹ ਰਿਸ਼ਤੇ ਮੁੜ ਕੇ ਜੁੜਦੇ ਨਹੀਂ। ਅਤੇ ਕਹਿੰਦੇ ਜਿਹੜੇ ਫੱਟ ਇੱਕ ਵਾਰਾਂ ਪੈ ਜਾਣ ਉਹ ਫੱਟ ਕਦੇ ਭਰਦੇ ਨਹੀਂ ਹੁੰਦੇ, ਦਰਾੜਾਂ ਕਦੇ ਭਰਦੀਆਂ ਨਹੀਂ। ਸੋ ਮੇਰਾ ਕਹਿਣ ਦਾ ਮਤਲਬ ਆ ਕਿ ਮੋਬਾਇਲ ਆ ਜਿਹੜਾ ਇਹ ਸੁੱਖ ਸਹੂਲਤਾਂ ਲਈ ਬਣਿਆ, ਨਾ ਕਿ ਤੁਹਾਡੇ ਸਟੰਟਾਂ ਲਈ ਬਣਿਆ ਕਿ ਤੁਸੀਂ ਵਿਸ਼ਵਾਸਘਾਤ ਕਰੋ ਕਿਸੇ ਨਾਲ, ਬੱਚੇ ਮਾਪਿਆਂ ਨਾਲ ਵਿਸ਼ਵਾਸਘਾਤ ਕਰਨ, ਪਤੀ ਪਤਨੀ। ਦੇਖੋ, ਇਹ ਪਤੀ ਦਾ ਜਿਹੜਾ ਦ੍ਰਿਸ਼ ਦੇਖਿਆ ਹੋਇਆ ਸੀ, ਬਹੁਤ ਸਾਰੀਆਂ ਪਤਨੀਆਂ ਵੀ ਇੱਦਾਂ ਦੀਆਂ, ਕਈ ਵਾਰੀ ਬੱਸਾਂ 'ਚ ਸਫ਼ਰ ਕਰੀਦਾ, ਦੇਖੀਦਾ ਕਿ ਉਹ ਆ ਰਹੀਆਂ ਹੁੰਦੀਆਂ ਘਰ ਤੋਂ, ਆਪਦੇ ਹਸਬੈਂਡ ਨੂੰ ਕੁਛ ਹੋਰ ਕਹਿ ਕੇ ਆ ਰਹੀਆਂ ਹੁੰਦੀਆਂ, ਅਗਾਂਹ ਅੱਗੋਂ ਕਿਤੇ ਹੋਰ ਜਾਣਾ ਹੁੰਦਾ। ਸੋ ਉਹਨਾਂ ਦੇ ਜਿਹੜੇ ਵਰਡ ਆ ਉਹ ਰਲਦੇ ਨਹੀਂ ਹੁੰਦੇ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਨਾ, ਜਦੋਂ ਤੁਸੀਂ ਝੂਠ ਬੋਲੋਗੇ, ਝੂਠ ਦੇ ਪੈਰ ਨਹੀਂ ਹੁੰਦੇ, ਤੁਹਾਡੀ ਜ਼ਬਾਨ ਥਥਲਾਊਗੀ ਥਥਲਾਊਗੀ, ਇੱਕ ਝੂਠ ਨੂੰ ਛੁਪਾਉਣ ਲਈ ਤੁਹਾਨੂੰ ਹਜ਼ਾਰਾਂ ਝੂਠ ਬੋਲਣੇ ਪੈਣਗੇ। ਸੋ ਇਹ ਇਕੱਲੇ ਮਰਦਾਂ ਲਈ ਨਹੀਂ, ਇਹ ਔਰਤਾਂ ਲਈ ਵੀ ਇਹ ਜਿਹੜੀ ਗੱਲ ਢੁਕਵੀਂ ਹੈ ਕਿ ਵਿਸ਼ਵਾਸਘਾਤ ਚਾਹੇ ਮਰਦ ਕਰਦਾ ਚਾਹੇ ਔਰਤ ਕਰਦੀ ਹੈ, ਰਿਸ਼ਤਾ ਵਿਸ਼ਵਾਸਘਾਤ ਦੇ ਕਾਰਨ ਟੁੱਟਦਾ। ਸੋ ਵਿਸ਼ਵਾਸ ਨੂੰ ਬਣਾ ਕੇ ਰੱਖੋ, ਜੋੜ ਕੇ ਰੱਖੋ। ਜੇਕਰ ਮੇਰੀ ਇਹ ਵੀਡੀਓ ਚੰਗੀ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਜੇ। ਸੋ ਇਸ ਵੀਡੀਓ ਨੂੰ ਤੁਸੀਂ YouTube channel Ramandeep Kaur Markhai 'ਤੇ ਵੀ ਦੇਖ ਸਕਦੇ ਹੋ, Facebook channel Ramandeep Kaur Markhai 'ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਦੇਖ ਸਕਦੇ ਹੋ। ਬਹੁਤ ਧੰਨਵਾਦ।